ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਦਾ ਟੌਪ ਕਲਾਸ ਨਗੀਨਾ ਦਿਖਾਉਣਾ, ਤੇ ਜਿਵੇਂ ਕਹਿੰਦੇ ਜਿੰਦ ਕੱਲੀ ਤੇ ਮਲਾਜੇਦਾਰ ਵਾਲੇ ਕਿਹਦਾ ਕਿਹਦਾ ਮਾਣ ਰੱਖ ਲਾ, ਤੇ ਜਿਹੜਾ ਪਹਿਲਾਂ ਕਾਲ ਕਰਕੇ ਲੈ ਗਿਆ ਲੈ ਗਿਆ। ਤੇ ਚੀਜ਼ ਦਿਖਾਉਣੀ ਆ ਟੌਪ ਕਲਾਸ ਨਗੀਨਾ, ਪੂਰਾ ਰਿਕਾਰਡ ਬਾਇਓਡਾਟਾ, ਕਿਹੜੇ ਸੀਮਨ ਦੀ ਆਪਾਂ, ਕਿਹੜਾ ਅੱਗੇ ਲੱਗਿਆ ਵਾ, ਤੇ ਹਵਾਨਾ ਹੈਗਾ ਅੱਗੇ ਪਿੱਛੇ ਦਾ। ਸਟਾਰਟਿੰਗ ਦੇ ਵਿੱਚ ਆਪਾਂ ਤੁਹਾਨੂੰ ਹਵਾਨੇ ਤੋਂ ਵੀਡੀਓ ਚੱਕੀ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਜੀਤ ਸਿੰਘ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ?
98883 23306।
98883
23306। ਇੱਕ ਨੰਬਰ ਹੋਰ ਨੋਟ ਕਰ ਲਓ, 84376 84188।
843
76 84188।
ਉਦੋਂ ਬਾਅਦ 84188।
ਹਾਂਜੀ।
ਜਿਹੜੀ ਵੀਰ ਆਪਾਂ ਜਰਸੀ ਵੈੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂੰਦੀ ਆ?
ਦੂਜੇ ਸੂਏ ਵੀਰੇ।
ਦੂਜਾ ਸੂਆ। ਜਿਹਨਾਂ ਦੰਦ ਆਪਾਂ ਦੇਖਿਆ ਸਿੱਕ ਦੇ ਚੱਕਦੀ ਵਾਲੇ ਹਨਾ, ਜੈਨੂਅਨ ਦੂਜਾ ਸੂਆ।
ਹਾਂ, ਚੱਕਦੀ ਆ ਵੀਰੇ। ਦੂਜਾ ਸੂਆ।
ਕਿਹੜੇ ਸੀਮਨ ਦੀ ਆਪ ਆ ਇਹ?
ਇਹ ਵੀਰੇ ਆਪ ਹੈਗੀ ਆ 50 062 ਦੀ। ਟੀਕਾ ਇਹਦੇ ਜਿਹੜਾ ABS jig ਦਾ ਲੱਗਿਆ ਵਾ ਦੱਸਣ ਮੁਤਾਬਕ ਜਿੱਥੋਂ ਲਈ ਆ ਮਾਲਕਾਂ ਤੋਂ।
50 062 ਦੀ ਆਪ ਆ, ਅੱਗੇ ਜੈਗ ਦਾ ਇਹਦੇ ਸੀਮਨ ਲੱਗਿਆ ਹੋਇਆ ABS ਦਾ।
ABS ਦਾ, ਹਾਂਜੀ।
ਤੇ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਹੋਣਾ ਵੀ ਦੁੱਧ ਇਹਦਾ ਕਿੰਨਾ ਚੋਇਆ,
26 ਕਿੱਲੋ ਦਾ ਰਿਕਾਰਡ ਆ ਵੀਰੇ ਪਹਿਲੇ ਸੂਏ, ਐਂਕੀ ਇਹਦਾ ਪਤਾ ਨਹੀਂ 32 ਕਿੱਲੋ ਦੇ ਦੇਵੇ,
ਪਰ ਆਪਾਂ ਗਰਮੀ ਨਾਲ ਅੰਦਾਜ਼ਾ ਲਾ ਕੇ ਚੱਲੇ ਬੰਦਾ 30 ਕਿੱਲੋ ਮੰਨ ਕੇ ਲੈ, 26 ਕਿੱਲੋ ਪਲੂਣ ਦਾ ਦੁੱਧ ਇਹਦਾ ਪਾਇਆ ਵਾ।
ਫਿਰ 30 ਕਿੱਲੋ ਦਾ ਦੇ ਦੂ ਵੀਰੇ ਖੁੱਲਾ ਪਲੂਣ ਦਾ ਦੁੱਧ ਚੋਇਆ ਵਾ। ਹਾਂਜੀ।
ਠੀਕ ਆ, ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਲੇਵਾ ਦੇਖੋ ਜਮਾ ਕਿਆ ਬਾਤਾਂ, ਭੂੰਗ ਵਾਲੀ ਟਰਾਲੀ ਆਪਾਂ ਕਹਿ ਦਿੰਦੇ ਆ, ਇੱਕ ਵਾਕਈ ਭੂੰਗ ਵਾਲੀ ਟਰਾਲੀ ਵਾਂਗੂ ਲੇਵਾ ਦਿਖ ਦਿੰਦਾ। ਤੇ ਕੱਦ ਕਾਠ ਵੀ ਠੀਕ ਆ, ਤੇ ਜਿੰਦ ਜਾਨ ਬੈਠ ਚ ਦੇਖੋ, ਲੇਵਾ ਦੇਖੋ ਜਮਾ ਕਿਆ ਬਾਤਾਂ, ਜਿਵੇਂ PDF ਮੇਲੇ ਦੇ ਚਵਾਈ ਹੋਣ ਦੀ ਖਾਤਰ ਵਹਿੜਾਂ ਜਾਂਦੀਆਂ ਹੁੰਦੀਆਂ ਉਦਾਂ ਹਵਾਨਾ। ਤੇ ਹਲੇ ਵੀਰੇ ਦਿਨ ਕਹਿ ਲੈਂਦੀ ਆ?
ਦਿਨ ਵੀਰੇ ਇਹਦੇ ਅੱਜ ਸਹੀ 6 ਦਿਨ ਰਹਿੰਦੇ ਆ ਤਾਂ।
6 ਦਿਨ ਹਜੇ ਬਾਕੀ ਪਿਆ, ਜਿਵੇਂ ਕਹਿੰਦੇ ਹਲੇ ਸ਼ੇਰ ਚੋਂ ਪੂਣੀ ਕੱਤੀ ਹੈਗੀ, ਹਲੇ ਇਹਨੇ ਮੰਨ ਕੇ ਚਲੋ 44-45% ਹਵਾਨਾ ਹੋਰ ਬਣਾਉਣਾਗਾ। ਆਹ ਦੇਖੋ ਬੈਕ ਸਾਈਡ ਤੋਂ ਅੱਗੇ ਪਿੱਛੇ ਦਾ ਹਵਾਨਾ ਪੂਰਾ ਜਮਾ ਟੈਂਕੀ ਵਰਗਾ, ਤੇ ਚੀਪਾ ਚੂਪਾ ਥਣਾ ਦੀ ਓਕੇ ਆ।
ਮੈਂ ਕਿਹਾ ਓਕੇ ਆ ਚੌਹਾਂ ਦੀ ਵੀਰੇ, ਭਲਾ ਕੋਈ ਐਂ ਵੀਡੀਓ ਤੇ ਮੰਗਾ ਲਵੇ, ਆਪਾਂ ਤਾਂ ਵੀ ਭੇਜ ਦਾਂਗੇ।
ਠੀਕ ਆ, ਮੁੱਲ ਵਾੜੀ ਫਿਰ ਇਹਦਾ ਕੀ ਰੱਖਿਆ ਆਪਾਂ?
ਮੁੱਲ ਵੀਰੇ ਜਿੰਨਾ ਮਰਜ਼ੀ ਕਰਾ ਲਓ, 1 10 ਲੱਖ, 1,10,000 ਮੁੱਲ ਆ, 1 ਲੱਖ 5 ਦੀ ਦੇਵਾਂਗੇ ਜੈਸ ਨੂੰ।
ਮੰਨ ਕੇ ਚੱਲ ਲੱਖ ਤੋਂ ਅੰਦਰ ਹੋਣੀ ਨਹੀਂ, ਲੱਖ ਤੋਂ ਅੰਦਰ ਵਾਲਾ ਫੋਨ ਨਾ ਲਾਵੇ, ਲੱਖ ਤੋਂ ਬਾਹਰ ਜਾਣਾ ਪਊਗਾ।
ਨਹੀਂ ਹੋਣੀ, ਬਾਹਰ ਹੀ ਹੋਊਗੀ। ਨਾ ਨਾ ਹੀ ਲਾਵੇ, ਹਾਂ ਬਾਹਰ ਜਾਣਾ ਪਊ।
ਠੀਕ ਹੈ। ਸੋ ਵੀਰੋ ਜਾਇਜ਼ ਗੱਲ ਆ, ਜਿਵੇਂ ਇਦਾਂ ਦੀ ਚੀਜ਼ ਤਿਆਰ ਕਰਦਾ 2 ਤੋਂ 2.5 ਲੱਖ ਰੁਪਈਆ, ਜਿਵੇਂ ਕਹਿੰਦੇ ਆ ਮੰਨ ਕੇ ਚੱਲੋ ਵੱਡੀ ਤਰਪਾਲ ਬਣ ਜਾਂਦੀ, ਇੰਨੇ ਗੱਟੇ ਪਸ਼ੂ ਖਾਲੀ ਕਰ ਦਿੰਦਾ ਹੈਗਾ। ਲੱਖ ਤੋਂ ਬਾਹਰ ਜਾਣਾ ਪਊਗਾ, ਚੀਜ਼ ਵੀ ਲੱਖ ਤੋਂ ਬਾਹਰ ਆ, ਆਪ ਵੀ ਮੰਨ ਕੇ ਚੱਲ ਜਿਵੇਂ ਕਹਿੰਦੇ ਹੁਣ ਜੇਠ ਦਾ ਮਹੀਨਾ ਅੱਗੇ ਰੁਕਦੀ ਨਹੀਂ, ਭਜਾਈ ਨਹੀਂ ਜਾਂਦੀ, ਮੱਚ ਮੱਚ ਕੇ ਲਿਆਂਦੀ ਹੋਈ ਜਾਵਾਂ।
ਤੇ ਹੋਰ ਮਸਾਂ ਲਿਆਂਦੀ, ਪਹਿਲਾਂ ਤਾਂ ਜਿਹੜੇ ਬੰਦੇ ਤੋਂ ਆਪਦੇ ਯਾਰ ਮਿੱਤਰ ਤੋਂ ਲਈ ਆ ਇਹ, ਦਿੰਦੇ ਨਹੀਂ ਸੀ ਬੈੜ, ਉਹ ਕਹਿੰਦੇ ਵੇਚਣੀ ਨਹੀਂ ਅਸੀਂ।
ਠੀਕ ਹੈ, ਠੀਕ ਹੈ,
ਚੱਲ ਫਿਰ ਉਹਨਾਂ ਦਾ ਮਨ ਬਣ ਗਿਆ, ਫਿਰ ਮਸਾਂ ਲਈ ਬੰਦੇ ਵਿੱਚ ਪਾ ਪੂ ਕੇ।
ਠੀਕ ਹੈ। ਸੋ ਵੀਰੋ ਇੱਦਾਂ ਚੀਜ਼ ਕੋਈ ਘਰੋਂ ਵੇਚਦਾ ਨਹੀਂ ਜਮਾ ਹਨਾ, ਤੇ ਘਰੀ ਮਾੜਾ ਮੂੰਹ ਤਾਂ ਨੂੰ ਇਹਦਾ।
ਹਾਂਜੀ, ਨਹੀਂ ਵੇਚਦਾ, ਸਹੀ ਗੱਲ ਆ।
ਸੋ ਮੂੰਹ ਦੇਖੋ ਕਿਆ ਬਾਤ ਆ, ਜਿਹਨੂੰ ਕਹਿੰਦੇ ਵੀ 200 ਗ੍ਰਾਮ ਪਾਣੀ ਟੋਏ ਜੇ ਤੇ ਖੜਦਾ, ਤੇ ਫੁੱਲ ਬਰੀਡ ਦੇ ਵਿੱਚ ਆ। ਕੋਈ ਵੀਰ ਇਹ ਤਾਂ ਬੜਕਾ ਪਾੜਦੇ ਵੀ ਬਰੀਡ ਘੱਟ ਹੋਊਗੀ, ਤੇ ਜਿੱਦਾਂ ਜਰਸੀ ਦਾ ਕੱਦ ਕਾਠ ਤੇ ਬੋਡੀ ਸਟਰਕਚਰ ਹੁੰਦਾ, ਸਾਰੀਆਂ ਗੱਲਾਂ ਸੂਟ ਕਰਦੇ ਆ ਪਈਆਂ। ਇਹ ਸੀਗੀ 50 062 ਦੀ ਆਪ।
50 062 ਦੀ ਵੀਰੇ।
ABS ਦਾ ਜੈਗ ਅੱਗੇ ਇਹਦੇ ਲੱਗਿਆ ਹੋਇਆ ਹੈਗਾ ਤੇ 30 ਕਿੱਲੋ ਮੰਨ ਕੇ ਦੁੱਧ ਲੈ ਲਿਓ। ਚੰਗੀ ਆਪਣੀ ਕੇਅਰ ਤੇ ਮੇਨਟੇਨ, ਆਪਣਾ ਮੌਸਮ ਘਰੇ ਵਾਤਾਵਰਨ ਵਧੀਆ ਹੋ ਰੱਖਾਂਗੇ ਜਿੱਥੇ ਆਪਾਂ ਇਹਨੂੰ, ਤਾਂ ਪਤਾ ਹੀ ਨਹੀਂ ਕਰਮ ਵਾਲੀ ਕਿੱਥੇ ਕੁ ਦੁੱਧ ਪਾ ਦੇਵੇ। ਕੀਮਤ 1.10, 1.5 ਦੀ ਜੈਸ ਔਰ ਨੋ ਦੇ ਦਾਂਗੇ।
ਹਾਂਜੀ ਵੀਰੇ।
ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਪਏਗਾ।
ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਿਓ।
99883 23306।
ਸੋ ਕਿਸੇ ਵੀ ਵੀਰ ਦੇ ਜਰਸੀ ਵਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।